ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ 'ਤੇ ਤੁਹਾਨੂੰ ਦੋ ਹੀ ਗਾਵਾਂ ਦਿਖਾਉਣੀਆਂ ਵਾ। ਇੱਕ ਤੋਕੜ ਗੱਭਣ ਆ ਤੇ ਇੱਕ ਬੱਚੇ ਵਾਲੀ ਆ। ਬਾਕੀ ਸੂਈਆਂ ਸਵਾਈਆਂ ਵਾ, ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚੁਆਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ। ਜੋ ਵੀ ਆ ਇੱਥੋਂ ਹੀ ਆਪਣੀ ਤਸੱਲੀ ਕਰਕੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬੜੀ ਕਿਰਪਾ ਬਾਬੇ ਪਾਲਾ ਹੋਰੀ ਹੱਥੀ ਭਾਜੀ।
ਵਧੀਆ ਚੱਲੀ ਜਾਂਦਾ ਇਹ ਕੰਮ ਕਾਰ ਫਿਰ?
ਤੁਹਾਡੇ ਭਾਜੀ ਦਰਸ਼ਨ ਦੂਰ ਹੋ ਗਏ, ਤੁਸੀਂ ਨਹੀਂ ਮਿਲਦੇ ਹੁਣ ਛੇਤੀ।
ਉਹ ਅਸੀਂ ਵਿੱਚੋਂ ਚੱਲ ਗਏ ਸੀ ਨਾ ਕਿਤੇ ਫਿਰ।
ਹਾਂਜੀ ਹਾਂਜੀ, ਘੁੰਮਣ ਫਿਰਨ ਵੀ ਜਾਂਦੇ ਨਾ ਤੁਸੀਂ ਫਿਰ।
ਉਹ ਫਿਰ ਉੱਥੇ ਵੀ ਤੁਹਾਨੂੰ ਪਤਾ ਕਈ ਵਾਰੀ ਜਾਣਾ ਪੈਂਦਾ।
ਚਾਹੀਦਾ ਭਾਜੀ ਟਾਈਮ ਕੱਢਣਾ ਬੰਦੇ ਨੂੰ, ਘੁੰਮਣਾ ਫਿਰਨਾ ਚਾਹੀਦਾ ਵਾ।
ਹਾਂਜੀ ਹਾਂਜੀ, ਕੰਮ ਕਾਰ ਦੇ ਨਾਲ ਨਾਲ ਸਾਰੀਆਂ ਚੀਜ਼ਾਂ ਜ਼ਰੂਰੀ।
ਬਿਲਕੁਲ ਬਿਲਕੁਲ ਭਾਜੀ, ਸਹੀ ਗੱਲ ਵਾ।
ਤੇ ਬਾਕੀ ਕੰਮਾਂ ਤੇ ਤੁਹਾਡਾ ਮਤਲਬ ਖਿੱਚ ਕੇ ਰੱਖਿਆ ਕਿ ਪੂਰਾ?
ਬਹੁਤ ਕਿਰਪਾ ਭਾਜੀ ਤੁਹਾਡੇ ਪਿਆਰ ਦੇ ਨਾਲ, ਭਿੰਦਰ ਭਾਜੀ ਉਹਨਾਂ ਨਾਲ ਬਹੁਤ ਕਿਰਪਾ ਸਤਿਗੁਰ ਦੀ ਤੇ ਆਪਾਂ ਰੋਟੀ ਵਧੀਆ ਖਾਣ ਡੇ ਆ।
ਠੀਕ ਆ।
ਹਾਂਜੀ ਹਾਂਜੀ।
ਰੋਜ਼ ਦਾ ਭਾਈ ਦੋ ਤਿੰਨ ਵਿਕ ਹੀ ਜਾਂਦੇ ਆ।
ਦੋ ਤਿੰਨ ਵੇਚ ਦੇਈਦੀਆਂ ਵਾ ਤੇ।
ਠੀਕ ਆ।
ਹਾਂਜੀ ਹਾਂਜੀ।
ਤੇ ਭਾਅ ਛੋਟੇ ਹੀ?
ਭਾਅ ਛੋਟੇ ਛੋਟੇ ਭਾਜੀ, ਤੋਕੜ ਗੱਭਣ ਵੱਛੀ ਦੇਣੀ, ਇੱਕ ਸੂਈ ਦੇਣੀ ਉੱਚੇ ਬੱਚੇ।
ਠੀਕ ਆ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ।
ਨਾਮ ਭਾਜੀ ਅੰਮ੍ਰਿਤਪਾਲ ਸਿੰਘ ਜੀ। ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ 2 ਕਿਲੋਮੀਟਰ ਦੂਰ ਏਰੀਆ 4 ਬਿਆਸ 7, ਅੰਮ੍ਰਿਤਸਰ 35 ਪੈਂਦਾ, ਤਰਨਤਾਰਨ 35 ਪੈਂਦਾ, ਜਲੰਧਰ 50 ਪੈਂਦਾ ਜੀ। ਮੇਨ ਰੋਡ ਤੋਂ ਹਾਈਵੇ ਤੋਂ ਸਰਕਾਰੀ ਸਕੂਲ ਲਾਗੋਂ, ਕਰਿਆਨੇ ਦੀ ਦੁਕਾਨ ਲਾਗੋਂ 2 ਨੰਬਰ ਆਪਣੀ ਗਲੀ ਜੀ। ਮੇਰਾ ਨਾਮ ਅੰਮ੍ਰਿਤ, ਬਾਪੂ ਦਾ ਨਾਮ ਕਾਬਲ ਸਿੰਘ ਜੀ। ਫੋਨ ਨੰਬਰ 8427418615, 9794464893, ਦੋਵਾਂ ਤੇ WhatsApp ਚੱਲਦਾ ਭਾਜੀ।
ਠੀਕ ਹੈ ਜੀ।
ਹਾਂਜੀ।
ਪਿੰਡ ਘਟਾ ਨਹੀਂ ਦਿੱਤੇ ਥੋੜੇ ਜਿਹੇ ਹੁਣ ਅੱਗੇ ਨੂੰ?
ਪਿੰਡ ਭਾਜੀ ਇੱਕ ਅੱਧਾ ਨਾਗਾ ਪਾਇਆ ਵਾ।
ਅੱਛਾ।
ਹਾਂਜੀ ਹਾਂਜੀ।
ਥੋੜਾ ਛੋਟਾ ਕਰਤਾ ਐਡਰੈਸ।
ਐਡਰੈਸ ਛੋਟਾ ਕਰਤਾ ਵਾ।
ਠੀਕ ਹੈ।
ਹਾਂਜੀ ਹਾਂਜੀ।
ਗਾਂ ਵਿਖਾ ਲਈ, ਇਹਨੇ ਐਡਰੈਸ ਦੱਸਣਾ ਹੁੰਦਾ।
ਠੀਕ ਹੈ। ਚਲੋ ਪਹਿਲਾਂ ਕਿਹੜੀ ਵਿਖਾ ਦਈਏ?
ਜਿਹੜੀ ਮਰਜ਼ੀ ਵੀਰ ਜੀ ਵਿਖਾ ਲਓ, ਸੂਈ ਵਿਖਾ ਲਓ, ਤੋਕੜ ਗੱਭਣ।
ਚਲੋ ਪਹਿਲਾਂ ਇਹ ਵਿਖਾ ਦਈਏ ਫਿਰ।
ਹਾਂਜੀ।
ਇਹ ਭਾਈ 1.5 ਕੁ ਮਹੀਨੇ ਦੀ ਸੂਈ ਜੇ, ਵੱਛੀ ਮਗਰ ਜੇ।
ਆਹ ਬੱਚਾ ਜੀ, ਉੱਚਾ ਬੱਚਾ ਜੀ ਇਹਦੇ ਮਗਰ।
ਹਾਂਜੀ।
ਆਪਣੀ ਸਮਝ ਨਾਲ ਕੋਈ ਲਾ ਲੇ।
ਵੀ ਠਾਲ ਦਿੰਦੇ ਇਹਨਾਂ ਕੋ ਭਾਜੀ, ਮੁੜ ਕੇ ਕਵੇ ਵੀਰ ਵੀ ਵਿਖਾਈ ਨਹੀਂ ਠਾਲ ਗਿਆ, ਵੇਖ ਲਓ ਵੱਛੀ ਜੇ ਮਗਰ।
ਹੈਗੀ ਵੱਛੀ ਆ, ਆਪਣੀ ਸਮਝ ਨਾਲ ਕੋਈ ਲਾ ਲੇ। ਕਿੰਨਾ ਚ ਦੁੱਧ ਇਹਦੇ ਕੋਲ?
9 ਕਿਲੋ ਹੋਊਗਾ, 8 ਕਿਲੋ ਕਰਕੇ ਦੇਣੀ ਆਪਾਂ।
8 ਕਿਲੋ ਕਰਕੇ।
8 ਕਿਲੋ ਪੱਕਾ ਦੁੱਧ ਹੈਗਾ ਏ?
ਆ ਵੇਖੋ ਭਾਜੀ, ਠੰਡੀ ਸੀਲ, ਥਣ ਵਿਖਾ ਲਓ ਭਾਜੀ।
8 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ।
ਹਾਂਜੀ ਹਾਂਜੀ ਜਵਾਬ ਪਸਮਾ ਚਵਾਂ ਥਣਾਂ ਦਾ ਇੱਕ ਨੰਬਰ ਹੋਊਗਾ ਭਾਜੀ।
ਤੋਰੋ ਫਿਰ ਇਹਨੂੰ।
ਅੱਜ ਭਾਅ ਵੇਖਿਓ ਭਾਜੀ ਤੁਸੀਂ, ਵਾਹਵਾ ਦਿਨਾਂ ਬਾਅਦ ਆਏ, ਛੋਟੇ ਛੋਟੇ ਪਾਉਣੇ।
ਠੀਕ ਹੈ।
ਖੁੱਲੀਆਂ ਖੁੱਲੀ ਛੋਟ ਕਰਨੀ ਅੱਜ ਆਪਾਂ।
ਅੱਛਾ।
ਵੇਖੋ ਭਾਜੀ, ਕਾਲੀ ਜਰਸੀ ਆ।
ਗਰਮੀਆਂ ਦੇ ਤੋਹਫੇ ਆ ਵੱਡੇ ਭਾਜੀ।
ਹੈਗਾ ਭਾਈ ਫਰਿੱਜਾਂ, ਇਹ ਨਹੀਂ ਕਿੱਥੇ ਬਹਿਣ ਦੇਣਗੀਆਂ। ਆ ਲਓ, ਜਿੱਥੇ ਮਰਜ਼ੀ ਛੱਡ ਕੇ ਬੈਠੇ ਰਹੋ।
ਠੀਕ ਹੈ।
ਹਾਂਜੀ ਹਾਂਜੀ, ਲੈ ਪੁੱਤ।
ਬਾਕੀ ਦੁੱਧ ਦੀ ਤੁਸੀਂ ਚਵਾਈ ਆਪਣੀ ਆਪ ਕਰਕੇ ਲੈ ਜਾਣੀ।
8 ਕਿਲੋ ਵੀਰ ਜੀ ਸਾਡੇ ਘਰ ਕੋਈ ਦੋ ਟਾਈਮ ਮਿਲੇ, ਭਾਵੇਂ ਤਿੰਨ ਟਾਈਮ ਭਾਜੀ ਮਿਲੇ।
ਅੱਛਾ।
ਇਹ ਕੋਈ ਮਹੀਨੇ ਦੀ ਮਿੱਥ ਦੇ ਵਿੱਚ, ਕੋਈ ਡੇਢ ਦੀ ਮਿੱਥ ਦੇ, ਦੋ ਦੀ ਮਿੱਥ ਦੇ ਸਾਹਮਣੇ ਬੱਚਾ।
ਠੀਕ ਹੈ।
ਹਾਂਜੀ।
ਤੇ ਮੁੱਲ ਫਿਰ ਇਹਦਾ?
ਯਾਰ ਭਾਈ, ਤੁਸੀਂ ਦੱਸ ਦਿਓ ਭਾਜੀ। 40,000 ਕਰ ਲੈਂਦੇ।
ਹੁਣ ਕਿੰਨੇ ਦੇ ਦਈਏ?
ਜਾਇਜ਼ ਜਿਹਾ ਮੁੱਲ ਕਰੋ।
ਦੇ ਦਈਏ ਜੱਸ ਨੂੰ?
ਹਾਂਜੀ।
30,000 ਦੀ।
ਨਹੀਂ, 30 ਦੀ ਨਹੀਂ।
ਕਿੰਨੇ ਦੇ ਦਈਏ?
5000 ਛੋਟ ਕਰਨੀ ਭਾਈ, 25,000 ਦੀ ਅਸੀਂ ਦਵਾਂਗੇ।
25,000।
ਹੋਰ ਕਰ ਦਈਏ।
ਤੁਸੀਂ ਦੱਸੋ।
ਕਰਾ ਲਓ ਥੋੜੀ ਬਹੁਤੀ, ਧੱਕਾ ਨਾ ਕਰਿਓ।
2000 ਛੱਡ ਦਈਏ, 23,000।
ਦੇ ਦਾਂਗੇ।
ਦੇ ਦਾਂਗੇ 23,000।
ਅੱਛਾ।
22,500 ਦੀ ਦੇ ਦਾਂਗੇ।
ਅੱਛਾ, ਸਾਢੇ ਬਾਈ।
22,000 ਦੀ।
ਪੂਰੇ 22 ਦੇ ਦਾਂਗੇ।
ਅੱਛਾ, ਪੂਰੇ 22 ਦੀ।
ਠੰਡੀ ਸੀਲ ਪੂਰੀ।
ਰੇਂਜ ਪੂਰੀ, ਇਹ ਬਟਾਰੀਓਂ ਮਿਲਦੀਆਂ ਜੀ।
ਆ ਮਗਰ ਬਾਈ ਥਣ ਖਾ ਲਓ, ਇਦਾਂ ਬੈਠੇ।
ਹਾਂਜੀ, ਆ ਵੇਖੋ ਭਾਜੀ ਇੱਧਰ।
ਹੁਣ ਆ ਗਈ ਤੋਕੜ ਗੱਭਣ।
ਆ ਤੋਕੜ ਗੱਭਣ। ਆ ਵੇਖੋ ਥਣ ਭਾਜੀ, ਕੀ ਚੀਜ਼ ਲੱਗਾ ਵਾ।
ਠੀਕ ਹੈ।
ਸਪੈਸ਼ਲੀ।
ਤੇ ਦੁੱਧ?
ਇਹ ਭਾਈ 12 ਤਰੀਕ ਦਾ ਭਾਈ ਚੌਥਾ ਮਹੀਨਾ ਲੱਗਾ, 3 ਮਹੀਨੇ ਦੁੱਧ 4 ਕਿਲੋ ਹੋਊਗਾ ਭਾਜੀ ਇੱਕੋ।
ਦੁੱਧ ਭਾਜੀ? ਭਾਜੀ ਪੂਰੇ ਹੋ ਗਏ। 4 ਕਿਲੋ ਦੁੱਧ ਜੀ। ਆਪਾਂ ਜਿਹੜੀ ਗੱਲ ਜੀ।
ਹਾਂਜੀ।
4 ਕਿਲੋ ਦੁੱਧ ਤੇ ਕਿੰਨੇ ਚਿਰ ਦੀ ਗੱਭਣ ਹੈ?
ਇਹ ਵੀਰ ਜੀ 12 ਤਰੀਕ ਦਾ ਚੌਥਾ ਮਹੀਨਾ ਲੱਗਾ ਤੇ ਸਵੇਰੇ ਆਪਾਂ ਡਾਕਟਰ ਕੋਲ ਆਪਣੇ ਘਰ ਚੈੱਕ ਕਰਾਈ ਹੈ, ਠੰਡਾ ਟੀਕਾ ਲਵਾਇਆ, 300 ਰੁਪਏ ਡਾਕਟਰ ਨੂੰ ਦਿੱਤਾ, ਡਾਕਟਰ ਦੀ ਵੀਡੀਓ ਵਿਖਾ ਦਿੰਦੇ ਬਾਅਦ ਜਦੋਂ ਗਾਂ ਅੰਦਰ ਉਹਨੇ ਪਾਈ ਆ, ਫੋਨ ਤੇ ਗੱਲ ਵੀ ਕਰਾਵਾਂਗੇ, ਕੋਈ ਭਾਵੇਂ ਪਹਿਲਾਂ ਚੈੱਕ ਕਰਾ ਕੇ ਆਪਣੀ ਲੈ ਜੇ।
ਠੀਕ ਹੈ ਜੀ।
ਹਾਂਜੀ, ਤਸੱਲੀ ਕਰਕੇ ਥਣਾਂ ਦੀ।
ਬਾਕੀ ਹੈਗੀ ਜਰਸੀ ਕ੍ਰੋਸ ਤੇ ਆ, ਕੱਦ ਵੀ ਇਹਦਾ ਉਸ ਹਿਸਾਬ ਨਾਲ ਆ। ਇਹ ਆ ਵੀ ਚਲੋ ਕਿਸੇ ਵੀਰ ਦਾ ਚਾਹ ਪਾਣੀ ਦਾ ਵੀ ਸਾਰੀ ਜਾਊਗੀ ਤੇ ਗਾਂ ਫੇਰ ਸੂਣ ਵਾਲੀ ਆ।
ਐ ਵੀ ਠੰਡੀ ਸੀਲ ਭਾਜੀ, ਜਿੱਥੇ ਮਰਜ਼ੀ ਛੱਡ ਕੇ ਬਹਿ ਜਾਓ। ਲਓ।
ਠੀਕ ਹੈ।
ਹਾਂਜੀ, ਹਾਂਜੀ। ਲੱਤ ਛਾੜਾ ਟੱਕਰਨਾ ਹੋਊਗਾ। ਲੱਤ।
ਪਹਿਲਣ ਵੱਛੀ ਆ ਭਾਜੀ।
ਦੇਖੋ ਭਾਈ, ਠੰਡੀ ਸੀਲ ਹੋਊਗੀ, ਥਣ ਚੱਡੇ ਦੀ ਪੂਰੀ ਆਪਣੀ ਸਾਫ, ਵੇਖੋ।
ਇਹੋ ਜਿਹੀ ਕੋਈ ਗੱਲ ਨਹੀਂ ਭਾਜੀ, ਇਹ ਨਾ ਕੋਈ ਵੀਰ ਕਵੇ।
ਤੇ ਮੁੱਲ ਫਿਰ ਇਹਦਾ?
ਮੁੱਲ ਤੁਸੀਂ ਦੱਸ ਦਿਓ ਭਾਜੀ।
ਆਪ ਹੀ ਕਰ ਦੋਗੇ?
ਇਹਦਾ ਕਰ ਲਈ 30,000 ਰੁਪਈਆ।
30 ਦੀ ਦੇ ਵੱਛੀ 45 ਦੀ ਆ।
ਨਹੀਂ ਕਰਦੀ ਹੈ। ਕਰ ਦਈਏ ਮਾਣ ਤਾਣ।
ਤੁਸੀਂ ਦੱਸ ਦਿਓ।
3000 ਛੋਟ ਭਾਈ, 27,000 ਦੇ ਦਾਂਗੇ।
27 ਦੀ ਨਾ ਦਈਏ।
ਹਾਂਜੀ।
ਹੋਰ ਥੱਲੇ ਆ ਜਾਓ।
ਤੁਸੀਂ ਦੱਸ।
ਕਿੰਨਾ?
ਆਪ ਹੀ ਕਰ ਦਿਓ।
ਤੁਸੀਂ ਕਰਾ ਲਓ, ਤੁਹਾਡਾ ਕਹਿਣਾ ਨਹੀਂ ਮੋੜਨਾ।
ਥੱਲੇ ਮਾਰੋ ਛਾਲ ਥੋੜੀ
ਤੁਸੀਂ ਆਪੇ ਕਰ ਦਿਓ, ਜੋ ਕਹਿ ਦੋਗੇ ਕਹੂੰ ਨਾ ਮੈਂ।
ਇੱਕੋ ਗੱਲ ਕਰ ਦਈਏ ਫਿਰ।
ਗੱਲ ਭਾਜੀ।
ਇੱਕੋ ਗੱਲ, ਜੈਸ ਨੋ।
ਹਾਂਜੀ।
ਸਾਢੇ ਬਾਈ ਦੀ ਉਹ ਕਿਹਾ ਸੀ, ਸਾਢੇ ਬਾਈ ਦੀ ਇਹ ਜਾਣ ਦੋ ਫਿਰ।
22 ਦੀ ਦੇ ਦਾਂਗੇ।
ਅੱਛਾ, 22 ਦੀ।
22,000 ਦੀ ਦਾਂਗੇ।
44,000 ਦਾ ਜੋੜਾ ਜੀ।
44,000 ਦਾ ਜੋੜਾ ਦੇ ਦਾਂਗੇ।
ਠੀਕ। ਜੋੜਾ ਇਕੱਠਾ ਲਓ ਫਿਰ 42 ਦਾ ਦੇ ਦਾਂਗੇ ਭਾਜੀ।
ਜੇ ਜੋੜਾ ਕੋਈ ਵੀਰ ਇਕੱਠਾ ਲਊ 42 ਦਾ ਦੇਵਾਂਗੇ, ਕੱਲੀ ਕੱਲੀ ਲਊ ਤੇ 22 ਦੀ ਦੇਵਾਂਗੇ।
ਅੱਛਾ।
ਦੱਸੋ, ਇਹ ਛੋਟਾ ਵੇਖੋ ਬਟਾਰੀਓਂ ਆਇਆ।
ਇਹ ਆ ਫਰਿੱਜਾਂ ਆ ਲਓ।
ਠੀਕ ਆ।
ਹਾਂਜੀ, ਹਾਂਜੀ।
ਦੂਜੀ ਗੱਲ ਹੋਰ, ਜੇ 42,000 ਦਾ ਵੀਰ ਜੋੜਾ ਲਊਗਾ, 50 ਕਿਲੋਮੀਟਰ ਤੱਕ ਪਹੁੰਚ ਵੀ ਹੋ ਜਾਊ।
ਅੱਛਾ।
ਵਿੱਚੇ ਹੀ।
ਅੱਛਾ, ਵਿੱਚੇ ਹੀ।
ਵੇਖੋ ਯਾਰ ਦੀਆਂ।
ਠੀਕ ਆ।
ਹਾਂਜੀ।
ਕਿਲੋਮੀਟਰ ਤੇ ਪਹੁੰਚ ਵੀ।
ਤੇ ਬਾਕੀ ਇਹ ਤਸੱਲੀ ਤੁਹਾਡੇ ਘਰੋਂ
ਸਾਡੇ ਘਰ ਵੀ ਦੋ ਟਾਈਮ ਕੋਈ ਕਰ ਲੇ, ਤਿੰਨ ਟਾਈਮ ਕਰ ਲੇ, ਗੱਭਣ ਗਾਂ ਚੈੱਕ ਕਰਾ ਕੇ ਵੀਰ ਸਾਡੇ ਘਰੋਂ ਲੈ ਜੇ ਕੋਈ।
ਹਾਂਜੀ। ਬਾਅਦ ਚੋਂ ਅਗਲੇ ਦੇ ਘਰੇ ਚਲ ਗਈ, ਫਿਰ ਅਗਲੇ ਦੀ ਜ਼ਿੰਮੇਵਾਰੀ।
ਉਹ ਅਗਲੇ ਦੀ ਵੀਰ ਜੀ ਗਰੰਟੀ ਆ, ਜੋ ਗੇਟੋਂ ਬਾਹਰ ਹੋ ਗਈ ਮੁੜ ਕੇ ਨਹੀਂ ਭਾਈ ਸਾਡੀ ਗਰੰਟੀ, ਸਾਡੇ ਘਰ ਭਾਵੇਂ ਵੀਰ ਚੈੱਕ ਕਰਾ ਕੇ ਆਪਣੀ ਤਸੱਲੀ ਕਰਕੇ ਖੜੇ।
ਠੀਕ ਆ ਜੀ।
ਹਾਂਜੀ ਭਾਜੀ।